ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਪਨੀਰ ਦੀ ਸਬਜ਼ੀ, ਜਿਹੜੀ ਰਸ ਮਿਸੀ ਹੁੰਦੀ ਆ, ਸੁੱਕੀ ਨਹੀਂ ਬਣਾਉਣੀ, ਰਸ ਮਿਸੀ ਬਣਾਵਾਂਗੇ, ਥੋੜ੍ਹੀ ਜਿਹੀ ਤਰੀ ਰੱਖ ਕੇ। ਇੱਕ ਮੈਂ ਫਰਾਈ ਪੈਨ ਲੈ ਲਿਆ, ਉਹਦੇ ਵਿੱਚ ਪਿਆਜ਼ ਪਾ ਲਏ। ਪਿਆਜ਼ ਵੱਡੇ ਵੱਡੇ ਕੱਟ ਲੈਣੇ ਆ ਆਪਾਂ, ਕਿਉਂ ਮਿਕਸੀ ਕਰਨੇ ਆ ਸੇਕ ਲਵਾ ਕੇ। ਪਿਆਜ਼ ਪਾ ਲਏ, ਹੁਣ ਟਮਾਟਰ ਕੱਟ ਕੇ ਪਾ ਲਾਂਗੇ। ਤਿੰਨ ਜਾਂ ਚਾਰ ਟਮਾਟਰ ਆਪਾਂ ਕੱਟ ਕੇ ਇਹਦੇ ਵਿੱਚ ਪਾ ਲਵਾਂਗੇ। ਕੋਈ ਬਰੀਕ ਕੱਟਣ ਦੀ ਨਹੀਂ ਲੋੜ ਪਿਆਜ਼ਾਂ ਟਮਾਟਰਾਂ ਨੂੰ, ਬਸ ਵੱਡੇ ਵੱਡੇ ਕੱਟ ਲਓ। ਇਹਨਾਂ ਨੂੰ ਆਪਾਂ ਤੜਕੇ ਦੀ ਤਰ੍ਹਾਂ ਭੁੰਨਣਾ ਹੈ, ਕੱਚੇ ਨਹੀਂ ਰੱਖਣੇ ਇਹ। ਇਹਦੇ ਵਿੱਚ ਘਿਓ ਪਾ ਕੇ ਆਪਾਂ ਇਹਨੂੰ ਪੂਰੀ ਤਰ੍ਹਾਂ ਇਹਦੀ ਪਕਾਉਣੇ ਆ ਇਹ, ਜਿੰਨੀ ਦੇਰ ਤੱਕ ਲਾਈਟ ਪਿੰਕ ਨਹੀਂ ਹੋ ਜਾਂਦੇ ਪਿਆਜ਼, ਆਪਾਂ ਉਨੀ ਦੇਰ ਤੱਕ ਇਹਨੂੰ ਪਕਾਉਣਾ ਵਾ। ਘਿਓ ਪਾ ਲਿਆ, ਹੁਣ ਇਹਨੂੰ ਆਪਾਂ ਭੁੰਨਾਂਗੇ। ਗੈਸ ਨੂੰ ਸਲੋ ਹੀ ਰੱਖਣਾ ਜੀ। ਹਾਂਜੀ, ਵਿੱਚ ਵਿੱਚ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਇਹਨੂੰ ਪੂਰਾ ਤੜਕਾ ਭੁੰਨਣਾ ਚਾਹੀਦਾ ਵਾ ਕਿ ਸਬਜ਼ੀ ਦਾ ਟੇਸਟ ਵਧੀਆ ਆਵੇ। ਤੜਕਾ ਕੱਚਾ ਰਹੂਗਾ, ਸਬਜ਼ੀ ਦਾ ਟੇਸਟ ਨਹੀਂ ਵਧੀਆ ਲੱਗਣਾ, ਕੱਚਾਪਨ ਜਿਹਾ ਆਉਂਦਾ ਰਹੂਗਾ। ਇਸ ਕਰਕੇ ਆਪਾਂ ਇਹਨੂੰ ਤੜਕੇ ਨੂੰ ਵਧੀਆ ਤਰੀਕੇ ਨਾਲ ਭੁੰਨਣਾ। ਹਜੇ ਆਪਣੇ ਪਿਆਜ਼ ਟਮਾਟਰ ਕੱਚੇ ਆ ਅਤੇ ਆਪਾਂ ਇੱਕ ਪਾਸੇ ਆ ਪਨੀਰ ਦੀ ਕਟਿੰਗ ਕਰ ਲੈਂਦੇ ਹਾਂ, ਤੜਕਾ ਇੱਕ ਪਾਸੇ ਤੜਕਾ ਭੁੱਜੀ ਜਾਊਗਾ। ਹਾਂਜੀ, ਪਨੀਰ ਦੇ ਪੀਸ ਜਿਹੜੇ ਆਪਾਂ ਚੌਰਸ ਕੱਟਣੇ ਆ, ਤਿਕੋਨੇ ਵੀ ਕੱਟ ਸਕਦੇ ਹੋ ਤੁਸੀਂ, ਆਪਣੀ ਤੁਹਾਡੀ ਚੋਇਸ ਆ। ਮੈਂ ਤਾਂ ਚੌਰਸ ਪੀਸ ਕੱਟੇ ਆ। ਹਾਂਜੀ, ਇਹ ਪਨੀਰ ਇਹਦੀ ਕਟਿੰਗ ਹੋ ਗਈ ਆ ਪਨੀਰ ਦੀ। ਹੁਣ ਆਪਾਂ ਤੜਕਾ ਦੇਖ ਲਈਏ। ਤੜਕਾ ਆਪਣਾ ਦੇਖੋ ਜੀ, ਹਜੇ ਥੋੜ੍ਹਾ ਜਿਹਾ ਕੱਚਾ ਭੰਨਾ।
ਥੋੜ੍ਹਾ ਜਿਹਾ ਕੱਚਾ ਪਨ ਆ ਹਜੇ, ਆਪਾਂ ਇਹਨੂੰ ਹਲੇ ਹੋਰ ਪਕਾਵਾਂਗੇ। ਅਦਰਕ ਲਸਣ ਦਾ ਪੇਸਟ ਪਾ ਤਾ ਥੋੜ੍ਹਾ ਜਿਹਾ, ਇੱਕ ਚਮਚ। ਦੋਨਾਂ ਚੀਜ਼ਾਂ ਦਾ ਇੱਕ ਚਮਚ ਹੀ ਪਾਉਣਾ, ਅੱਧਾ ਅਦਰਕ ਦਾ, ਅੱਧਾ ਲਸਣ ਦਾ, ਇੱਕ ਚਮਚ। ਉਹਨੂੰ ਵੀ ਆਪਾਂ ਤੜਕੇ ਦੇ ਨਾਲ ਹੀ ਭੁੰਨ ਲਵਾਂਗੇ। ਸਬਜ਼ੀ ਤਾਂ ਬਣ ਜੂ, ਤੜਕੇ ਨੂੰ ਟਾਈਮ ਲੱਗਦਾ। ਤੜਕੇ ਨੂੰ ਟਾਈਮ ਇਸ ਕਰਕੇ ਲੱਗਦਾ ਕਿਉਂ ਉਹਦੀ ਆਪਾਂ ਪੂਰੀ ਪਕਾਉਣਾ ਹੁੰਦਾ ਪੂਰਾ। ਹੁਣ ਮੈਂ ਮਿਕਸੀ ਕਰ ਲਿਆ ਜੀ ਇਹਨਾਂ ਨੂੰ। ਹੁਣ ਉਹਦੇ ਵਿੱਚ ਆਪਾਂ ਨਮਕ, ਮਿਰਚ, ਮਸਾਲਾ, ਜੀਰਾ ਪਾਊਡਰ ਇਹ ਪਾ ਦੇਵਾਂਗੇ। ਪਾ ਕੇ ਇਹਨੂੰ ਆਪਾਂ ਸਾਰੇ ਤੜਕੇ ਨੂੰ ਹਿਲਾ ਲਵਾਂਗੇ। ਹਾਂਜੀ, ਤੜਕਾ ਇਹਨੂੰ ਆਪਾਂ ਇਹਨੂੰ ਵੀ ਹੁਣ ਨਮਕ ਮਿਰਚ ਪਾ ਕੇ ਆਪਾਂ ਇਹਨੀ ਇਹਨੂੰ ਪਕਾਉਣਾ ਵਾ, ਭੁੰਨਾਂਗੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਲੋ ਅੱਗ 'ਤੇ। ਹਾਂਜੀ, ਆਪਾਂ ਇਹਨੂੰ ਹੁਣ ਇਹ ਦੇਖੋ ਜੀ, ਘਿਓ ਛੱਡਦਾ ਆਪਣਾ ਤੜਕੇ ਨੇ। ਇਹਦੇ ਵਿੱਚ ਹੁਣ ਆਪਾਂ ਦੇਖਦੇ ਹਾਂ, ਥੋੜ੍ਹਾ ਜਿਹਾ ਇਹਦੇ ਵਿੱਚ ਅੱਧਾ ਗਲਾਸ ਮੈਂ ਪਾਣੀ ਦਾ ਪਾਇਆ, ਉਹਨੂੰ ਵੀ ਆਪਾਂ ਪਕਾ ਲਿਆ, ਬੋਇਲ ਕਰ ਲਿਆ। ਹੁਣ ਪਨੀਰ ਪਾ ਦਾਂਗੇ ਇਹਨੂੰ। ਹੁਣ ਦੋ ਮਿੰਟ ਦੇ ਲਈ ਇੱਦਾਂ ਹੀ ਆਪਾਂ ਇਹਨੂੰ ਸੇਕ ਲਵਾਉਣਾ ਵਾ, ਇਹਨੂੰ ਇੱਦਾਂ ਹੀ ਬੋਇਲ ਕਰਨਾ ਵਾ। ਕੋਈ ਪਨੀਰ ਨਹੀਂ ਖੁਰੂਗਾ, ਇੱਦਾਂ ਹੀ ਇਹ ਇਹਨੂੰ ਪਕਾਉਣਾ ਵਾ ਆਪਾਂ।
ਦੇਖੋ ਜੀ, ਸਬਜ਼ੀ ਗਾੜ੍ਹੀ ਹੋ ਗਈ ਆ ਦੇਖੋ ਆਪਣੇ ਹੁਣ। ਹਾਂਜੀ, ਸਬਜ਼ੀ ਬਣ ਕੇ ਤਿਆਰ ਆ ਜੀ। ਪਲੇਟਿੰਗ ਲੱਗ ਗਈ ਆ। ਅੰਬ ਦਾ ਅਚਾਰ ਨਾਲ ਸੈਲਡ, ਰੋਟੀ ਦੇ ਨਾਲ ਚਾਹੇ ਪਨੀਰ ਦੀ ਸਬਜ਼ੀ ਖਾ ਲਓ, ਤੁਹਾਡੀ ਆਪਸ਼ਨ ਆ ਇਹ, ਚਾਹੇ ਪਰੌਂਠੀ ਨਾਲ ਖਾ ਲਓ। ਅਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ।